ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ sarabjeet kaur ਉਰਫ ਨੂਰ ਹੁਸੈਨ ਨੂੰ ਲੈ ਕੇ, ਜੋ ਕਿ pakistan ਦੇ ਵਿੱਚ ਇੱਕ ਵਿਅਕਤੀ ਦੇ ਨਾਲ ਉਸਨੇ ਨਿਕਾਹ ਕਰਵਾ ਲਿਆ। ਉਸ ਤੋਂ ਬਾਅਦ ਲਗਾਤਾਰ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਜਦੋਂ ਇਸ ਨੇ ਜਥੇ ਦੇ ਨਾਲ ਜਾਣਾ ਸੀ ਤਾਂ ਪਿੰਡ ਦੇ ਵਿੱਚ ਜ਼ਰੂਰ ਪੁੱਛ ਪੜਤਾਲ ਹੋਈ ਹੋਵੇਗੀ, ਜਿਸ ਤੋਂ ਬਾਅਦ ਹੁਣ ਪਿੰਡ ਦੇ ਮੋਤਬਰ ਬੰਦੇ ਤੇ ਜਿਹੜੇ ਸਵਾਲ ਖੜੇ ਹੋ ਰਹੇ ਸੀ, ਤਾਂ ਹੁਣ ਪਿੰਡ ਦੇ ਨੰਬਰਦਾਰ ਮੀਡੀਆ ਦੇ ਸਾਹਮਣੇ, ਜਿਸ ਦੇ ਵਿੱਚ ਉਹਨਾਂ ਨੇ sarabjeet kaur ਨੂੰ ਲੈ ਕੇ ਕਈ ਖੁਲਾਸੇ ਕੀਤੇ ਨੇ ਅਤੇ ਦੱਸਿਆ ਕਿ ਉਹ ਕਿਸ ਦੇ ਨਾਲ ਰਹਿੰਦੀ ਸੀ ਤੇ ਕਿਵੇਂ ਰਹਿੰਦੀ ਸੀ ਅਤੇ ਉਹਨਾਂ ਕੋਲੋਂ ਕਿੰਨੀ ਕੁ ਜਾਂਚ ਪੜਤਾਲ ਕੀਤੀ ਗਈ ਸੀ ਕਿ ਆਖਰ sarabjeet kaur ਇੱਥੇ ਕਿਵੇਂ ਰਹਿੰਦੀ ਆ। ਆਓ ਸੁਣਦੇ ਹਾਂ।
ਇਸ ਤਰ੍ਹਾਂ ਜੀ ਇਨਵੈਸਟੀਗੇਸ਼ਨ ਤਾਂ ਪ੍ਰਸ਼ਾਸਨ ਹੀ ਕਰ ਸਕਦਾ ਜੀ, ਹੋਰ ਆਮ ਸਾਡੇ ਵਰਗਾ ਆਮ ਬੰਦਾ ਤਾਂ ਕਰ ਨਹੀਂ ਸਕਦਾ। ਅਸੀਂ ਤਾਂ ਵੱਧ ਤੋਂ ਵੱਧ ਉਹਦੀ ਆਇਡੈਂਟੀਫਿਕੇਸ਼ਨ ਕਰ ਸਕਦੇ ਹਾਂ, ਹੋਰ ਇਸ ਤੋਂ ਬਾਅਦ ਅਸੀਂ ਕਰ ਨਹੀਂ ਸਕਦੇ। ਤਾਂ ਅਸੀਂ ਤਾਂ ਆਇਡੈਂਟੀਫਿਕੇਸ਼ਨ ਕਰਤੀ ਵੀ sarabjeet kaur ਜਿਹੜੀ ਆ ਵਾਈਫ ਆਫ ਕਰਨੈਲ ਸਿੰਘ, ਵਾਸੀ ਪਿੰਡ ਅਮਾਨੀਪੁਰ, ਆਪਣੀ marriage ਤੋਂ ਲੈ ਕੇ ਅੱਜ ਤੱਕ ਰਹਿ ਰਹੀ ਆ। ਤੇ ਹੁਣ ਉਸ ਦੇ ਮਨ ਦੇ ਵਿੱਚ ਕੀ ਆ ਕੀ ਨਹੀਂ, ਇਸ ਬਾਰੇ ਸਾਨੂੰ ਕੁਝ ਨਹੀਂ ਜੀ ਪਤਾ। ਇਹਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਾਸਤੇ ਗਈ ਸੀ। ਉੱਥੇ ਜਾ ਕੇ ਆਪਣੇ ਕਿਸੇ ਵਾਕਫਕਾਰ, ਜਿਸ ਨੂੰ ਕਿ ਨਾਸਰ ਹੁਸੈਨ ਦੇ ਨਾਂ ਦੇ ਨਾਲ ਵਿਅਕਤੀ ਦੇ ਨਾਲ ਇਹਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ। pakistan ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ। ਇਹ ਤਾਂ ਉਸਦੀ ਆਪਣੀ ਇੱਛਾ ਤੇ ਸੀ, ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਇਹ ਤਾਂ ਹੁਣ ਜੋ ਵੀ ਅਗਲਾ ਕਦਮ ਆ ਪ੍ਰਸ਼ਾਸਨ ਦੇਖ ਕੇ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2024 ਦੇ ਵਿੱਚ ਪਾਸਪੋਰਟ ਬਣਿਆ, ਉਸ ਦੇ ਉੱਤੇ ਵੀ ਤੁਸੀਂ ਕੋਈ ਮਤਲਬ ਕੇਸ ਹੋਣ ਦੇ ਬਾਵਜੂਦ ਵੀ?
ਨਹੀਂ ਜੀ, ਜਿੰਨਾ ਚਿਰ ਉੱਤੇ ਕੇਸ ਸੀਗੇ ਓਨਾ ਚਿਰ ਉਹ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ। ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ ਫਿਰ ਹੀ ਉਹਦੇ ਪਾਸਪੋਰਟ ਜਿਹੜਾ ਉਹ ਰੈਡੀ ਹੋਇਆ ਵਾ। ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ।
ਹਾਂ, ਕਿਹਾ ਜਾ ਰਿਹਾ ਕਿ ਦੋ ਕੇਸਾਂ ਦੇ ਵਿੱਚੋਂ ਬਰੀ ਆ, ਤਾਂ ਸੂਤਰਾਂ ਤੋਂ ਇਹ ਵੀ ਇਨਫੋਰਮੇਸ਼ਨ ਮਿਲੀ ਹੈ ਕਿ ਉਹਦੇ ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣ ਡੇ, ਉਸ ਤੇ ਜਿਹੜਾ ਤਸਦੀਕ ਕੀਤਾ ਕਿ ਉਸ ਟਾਈਮ ਤੁਹਾਡੇ ਕੋਲ ਆਏ ਸੀਗੇ ਕੋਈ ਜਾਣੇ?
ਦੇਖੋ ਜੀ, ਨਹੀਂ, ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ ਤੇ ਉੱਤੇ ਕੋਈ ਕੇਸ ਨਹੀਂ ਸੀਗਾ। ਉਸ ਟਾਈਮ ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ। ਅਗਰ ਕੋਈ ਕੇਸ ਪੈਂਡਿੰਗ ਸੀਗਾ, ਇਹਦੇ ਬਾਰੇ ਸਿਰਫ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸੰਬੰਧਿਤ ਥਾਣੇ ਨੂੰ ਪਤਾ ਹੁੰਦਾ, ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਆ, ਹਰ ਚੀਜ਼ ਉਹਨਾਂ ਦੇ ਕੋਲ ਹੁੰਦੀ।
ਜਦੋਂ ਪਾਸਪੋਰਟ ਬਣਿਆ ਉਦੋਂ ਵੀ ਤੁਹਾਡੇ ਵੱਲੋਂ ਕੋਈ ਕੀਤੀ ਗਈ?
ਨਹੀਂ, ਸਾਡੇ ਵੱਲੋਂ ਕੁਝ ਨਹੀਂ ਕੀਤਾ ਗਿਆ।
ਤੁਹਾਨੂੰ ਪਤਾ ਨਹੀਂ ਪਾਸਪੋਰਟ ਕਦੋਂ ਬਣਿਆ ਉਹਦਾ?
ਨਹੀਂ ਨਹੀਂ, ਸਾਨੂੰ ਨਹੀਂ ਪਤਾ ਕਿਉਂਕਿ ਬੱਚੇ ਵਿਦੇਸ਼ ਰਹਿੰਦੇ, ਮੈਂ ਕਈ ਵਾਰੀ ਵਿਦੇਸ਼ ਚਲਾ ਜਾਂਦਾ।
ਤੁਸੀਂ ਵਿਦੇਸ਼ ਚਲੇ ਜਾਂਦੇ ਹੋ।
ਹਾਂਜੀ, ਮੈਂ ਅਮਰੀਕਾ ਬੱਚਿਆਂ ਕੋਲ ਚਲੇ ਜਾਂਦਾ।
ਤੇ ਜਿਹੜਾ ਹੁਣ ਤਸਦੀਕ ਕੀਤਾ ਗਿਆ ਕਿ ਗੁਰੂ ਧਾਮ ਵਾਲੀ, ਉਹ ਤੁਹਾਡੇ ਵੱਲੋਂ ਕੀਤਾ ਕਿ ਤੁਸੀਂ ਮੌਜੂਦਾ ਨੰਬਰਦਾਰ ਹੋ?
ਨਹੀਂ, ਮੈਂ ਮੌਜੂਦਾ ਨੰਬਰਦਾਰ ਜ਼ਰੂਰ ਆ, ਪਰ ਮੈਂ ਉਸ ਦਿਨ ਬੱਚਿਆਂ ਨੂੰ ਦਿੱਲੀਓਂ ਲੈਣ ਗਿਆ ਪਿਆ ਸੀ। ਮੇਰੀ ਗੈਰ ਹਾਜ਼ਰੀ 'ਚ ਮੇਰੇ ਤੋਂ ਮਗਰੋਂ ਆਏ ਨੇ ਮੇਰੇ ਫਾਦਰ ਸਾਹਿਬ ਨੇ, ਐਕਸ ਨੰਬਰਦਾਰ ਸਰਦਾਰ ਸਿੰਘ, ਉਹਨਾਂ ਕੋਲੋਂ ਤਸਦੀਕ ਕਰਵਾ ਲਏ।
ਅੱਛਾ, ਮੌਜੂਦਾ ਨੰਬਰਦਾਰ ਦੇ ਕੋਲ।
ਨਹੀਂ, ਮੌਜੂਦਾ ਨੰਬਰਦਾਰ ਕੋਲੋਂ ਨਹੀਂ ਕਰਾਇਆ।
ਹੋਰ ਕਿੰਨਾ ਕਿੰਨੇ ਨੇ ਤਸਦੀਕ ਕੀਤਾ ਜੀ?
ਹੋਰ ਸਰਦਾਰ ਹਰਕੀਰਤ ਸਿੰਘ ਸਾਡੇ ਐਕਸ ਮੈਂਬਰ ਪੰਚਾਇਤ ਆ, ਉਹਨਾਂ ਨੇ ਤਸਦੀਕ ਕੀਤਾ।
ਹਾਂ,
ਇਸ ਤੋਂ ਬਾਅਦ ਆ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਕੋਲੋਂ ਵੀ ਉਹ ਤਸਦੀਕ ਕਰਵਾ ਕੇ ਲੈ ਕੇ ਗਏ।
ਠੀਕ ਹੈ। ਤਸਦੀਕ ਕਰਨ ਦਾ ਮਤਲਬ ਕੀ ਹੁੰਦਾ ਵੈਸੇ? ਕਿ ਹਾਂ ਵੀ ਇਹ ਹੁੰਦਾ ਕਿ ਜ਼ਿੰਮੇਵਾਰੀ ਚੱਕਣੀ ਹੈ ਕਿ
ਤਸਦੀਕ ਕਰਨ ਦਾ ਮਤਲਬ ਤਾਂ ਸਿਰਫ ਇਹ ਹੈ ਜੀ ਕਿ ਅਸੀਂ ਇਸ ਔਰਤ ਨੂੰ ਜਾਣਦੇ ਹਾਂ।
ਅੱਛਾ, ਜਾਣਦੇ।
ਹਾਂਜੀ, ਕਿਉਂਕਿ ਸਾਡੇ ਪਿੰਡ ਦੀ ਆ, ਕਿਉਂਕਿ ਉਹਦੀ ਵੋਟ ਲਿਸਟ ਇੱਥੇ ਆ, ਆਧਾਰ ਕਾਰਡ ਇੱਥੇ ਆ, ਇਸ ਕਰਕੇ ਅਸੀਂ ਇਸ ਬਣਾ ਦੇ ਉੱਤੇ ਉਹਨੂੰ ਜਿਹੜਾ ਵਾ, ਉਹਦੇ ਬੱਚੇ ਇੱਥੇ ਆ, ਜ਼ਮੀਨ ਇੱਥੇ ਆ, ਸਾਰਾ ਪਰਿਵਾਰ ਇੱਥੇ ਆ, ਦੋ ਨਹੁੰਆਂ ਵਾ, ਦੋ ਪੋਤਰੀਆਂ ਵਾ, ਬੱਚੇ ਆ ਦੋ।
ਇਸ ਕਰਕੇ ਅਸੀਂ ਤਸਦੀਕ ਕੀਤਾ। ਫਿਰ ਸਾਡੇ ਗਵਾਂਢ ਘਰ ਵਾ।
ਓਕੇ।
ਹਾਂਜੀ।
ਸਾਰਾ ਕੁਝ ਵੋਟ, ਆਧਾਰ ਕਾਰਡ, ਸਭ ਕੁਝ
ਹਾਂਜੀ, ਸਾਰਾ ਕੁਝ ਇੱਥੇ ਹੈ ਜੀ ਉਹਦਾ। ਵੋਟ ਕਾਰਡ ਵੀ ਇੱਥੇ ਆ, ਆਧਾਰ ਕਾਰਡ ਵੀ ਇੱਥੇ ਆ, ਹਰ ਚੀਜ਼ ਇੱਥੇ।
ਕੋਈ ਜ਼ਿੰਮੇਵਾਰੀ ਨਹੀਂ ਚੱਕੀ ਤੁਸੀਂ?
ਨਹੀਂ, ਕੋਈ ਜ਼ਿੰਮੇਵਾਰੀ ਅਸੀਂ ਨਹੀਂ ਜੀ, ਅਸੀਂ ਇਸ ਬੰਦੇ ਬਾਰੇ ਨਾਲੇ ਸਾਨੂੰ ਨੌਲੇਜ ਵੀ ਨਹੀਂ ਹੈਗੀ ਨਾ ਜੀ ਇੰਨੀ।
ਕੇਸ ਦੇ ਉੱਤੇ ਕੇਸ ਹੈ ਜਾਂ ਨਹੀਂ ਹੈ ਜਾਂ ਕੋਈ ਸਿਰਫ ਤਸਦੀਕ ਆ ਹੁਣ?
ਹੁਣ ਕੋਈ ਵੀ ਬੰਦਾ ਨਹੀਂ ਨਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਰੱਖ ਸਕਦਾ ਵੀ ਇੱਥੇ ਕੋਰਟ ਕੇਸ ਆ ਜਾਂ ਕੀ ਚੀਜ਼ ਆ।
ਹੂੰ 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 ਹੂੰ, ਠੀਕ ਹੈ।
ਹਾਂਜੀ।
ਧੰਨਵਾਦ।
ਬਲਬੀਰ ਸਿੰਘ ਜੀ।
ਹਾਂ, ਤੁਹਾਡੇ ਪਿੰਡੋਂ sarabjeet kaur pakistan ਦੇ ਵਿੱਚ ਉਸਨੇ ਨਿਕਾਹ ਕਰਾ ਲਿਆ ਔਰ ਉੱਥੇ ਰਹਿ ਗਈ ਹੈ, ਕੀ ਕਹਿਣਾ ਉਸਤੇ?
ਹਾਂਜੀ। ਉੱਥੇ ਜੀ ਹੁਣ ਇੱਥੋਂ ਤੋਂ ਚਲੋ ਦਰਸ਼ਨ ਕਰਨ ਗਈ, ਉੱਥੇ ਦਾ ਪਤਾ ਨਹੀਂ ਹੁਣ ਵੀ ਉਹਨੇ ਉਹਦਾ ਕਿਹੜਾ ਹਿਸਾਬ ਕਿਤਾਬ ਨਾਲ ਉਹਨੇ ਉੱਥੇ ਸੋਚ ਲਿਆ ਵੀ ਮੈਂ ਇਸ ਪਾਸੇ ਨੂੰ ਚਲੇ ਜਾਣਾ।
ਹੂੰ
ਤੇ ਬਾਕੀ ਹੁਣ ਉੱਥੇ ਨਿਕਾਹ ਹੋ ਗਿਆ ਵਾ ਹੁਣ। ਇਹ ਹੁਣ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਇੱਧਰ ਭੇਜਣਾ ਜਾਂ ਉੱਥੇ ਰਹਿਣ ਦੇਣਾ ਜਾਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਇੱਥੋਂ ਤਾਂ ਦਰਸ਼ਨ ਕਰਨ ਹੀ ਗਈ ਸੀ ਉਹ।
ਕਿਵੇਂ ਇੱਥੇ ਦਰਸ਼ਨ ਕਰਨ ਗਏ, ਕਿਵੇਂ ਲੱਗਦਾ ਜਿਵੇਂ ਕ੍ਰਿਮੀਨਲ ਰਿਕਾਰਡ ਸੀਗਾ ਤੇ ਉਸ ਨੂੰ ਜਿਹੜਾ ਵਾ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਿਹੜਾ ਤਸਦੀਕ ਨਹੀਂ ਕੀਤਾ, ਇਨਵੈਸਟੀਗੇਸ਼ਨ ਨਹੀਂ ਹੋਈ, ਜਾਂਚ ਦਾ ਵਿਸ਼ਾ ਤੁਸੀਂ ਸਮਝਦੇ ਜਾਂ ਨਹੀਂ?
ਹਾਂ, ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਆ ਜੀ, ਬਿਲਕੁਲ ਜਾਂਚ ਦਾ ਵਿਸ਼ਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ। ਹੂੰ
ਹੁਣ ਸ਼੍ਰੋਮਣੀ ਕਮੇਟੀ ਕੋਲ ਤਾਂ ਜਦੋਂ ਪਿੰਡੋਂ ਕੋਈ ਚੱਲ ਇਹਨਾਂ ਕਰ ਦਿੱਤੇ ਵੀ ਚੱਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਣਾ ਵਾ, ਜਾਂ ਉਹਨੇ ਸਰਪੰਚ ਨੇ ਕਰ ਦਿੱਤੇ, ਉਹਨਾਂ ਦਾ ਵੀਜ਼ਾ ਦੇਣਾ ਹੀ ਹੈ ਵੀ, ਕਿਉਂਕਿ ਉਹਨਾਂ ਦਾ ਵੀਜ਼ਾ ਦੇਣਾ ਹੀ ਹੁੰਦਾ ਵਾ।
ਹੂੰ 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 ਕਿੰਨਾ ਕਿੰਨਾ ਕੋਲ ਇੱਥੇ ਤੁਹਾਡੇ ਪਿੰਡ ਦੇ ਵਿੱਚ ਤਸਦੀਕ ਕਰਵਾਇਆ ਗਿਆ ਫਾਰਮ?
ਇਹਨਾਂ ਮੇਰਾ ਖਿਆਲ ਹੈ ਤਿੰਨਾਂ ਬੰਦਿਆਂ ਕੋਲ ਕਰਾਇਆ ਗਿਆ ਜੀ।
ਅੱਛਾ, ਕੌਣ ਕੌਣ ਸੀ ਉਹ?
ਇੱਕ ਹਰਕੀਰਤ ਸਿੰਘ, ਉਹ ਸਾਬਕਾ ਮੈਂਬਰ, ਤੇ ਇੱਕ ਇਹ ਨੰਬਰਦਾਰ ਹਾਂਜੀ, ਇਹ ਸਾਬਕਾ ਨੰਬਰਦਾਰ।
ਅੱਛਾ, ਇਹ ਵੀ ਸਾਬਕਾ ਨੰਬਰਦਾਰ। ਹਾਂ।
ਤੇ ਮੇਰਾ ਖਿਆਲ ਹੈ ਜੱਗੀ ਦਾ ਮੌਜੂਦਾ ਸਰਪੰਚ ਆ, ਜੇ ਉਹਨੇ ਕੀਤੇ ਹੋਣਗੇ ਤਾਂ।
ਜੀ, ਉਹਨਾਂ ਕੀਤੇ ਹੋਣ।
ਹਾਂ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਦੋਂ ਕੀਤੇ ਜਾਂ ਕਦੋਂ ਕਰਾਏ।
ਠੀਕ ਹੈ, ਠੀਕ। ਹੂੰ।
ਇਹਨਾਂ ਤੋਂ ਹੁਣ ਤੁਹਾਨੂੰ ਦੱਸ ਹੀ ਦਿੱਤਾ, ਉਹ ਇੱਥੇ ਨਹੀਂ ਹੁਣ ਗਿਆ ਆਪਦੇ ਮਾਮਿਆਂ ਦੇ, ਉਹਦੇ ਡੈਡੀ ਦੇ ਮਾਮੇ ਇੱਧਰ ਸਰਸੇ ਵੱਲ, ਤੇ ਉੱਥੇ ਡਰਿੱਲ ਨਾਲ ਕਣਕ ਕੇਰ ਰਿਹਾ।
ਠੀਕ ਆ।